ਲੈ ਭੈਣਾ, ਆ ਫੇਰ ਆ ਗਿਆ। ਜੇ ਪਰਸੋਂ ਗਿਆ ਤੇ ਅੱਜ ਫੇਰ ਆ ਗਿਆ ਵਾ। ਪਤਾ ਨਹੀਂ ਕੀ ਇਹਨਾਂ ਨੇ ਇੱਥੇ ਸੁੱਕਣੇ ਪਾਇਆ ਵਾ। ਤੀਜੇ ਦਿਨ ਤੁਰਿਆ ਰਹਿੰਦਾ ਮਨਪ੍ਰੀਤ ਦਾ ਭਰਾ ਵੀ ਜਾ ਤੇਰਾ ਉੱਥੇ ਕੰਮ ਚੱਲਣ ਡਿਆ, ਉੱਥੇ ਮਿਸਤਰੀਆਂ ਲਾਗੇ ਕੰਮ ਕਰਾ ਕੋਈ। ਆ ਗਿਆ ਨਾ ਕੁਛ ਲੈਣ ਹੀ ਫਿਰ ਕੇ, ਹੋਰ ਕਿੱਧਰ ਆਉਣਾ ਇਹਨੇ, ਕਿੱਦਾਂ ਤੁਰਿਆ ਆਉਂਦਾ।
ਸਤਿ ਸ਼੍ਰੀ ਅਕਾਲ।
ਕਰਨਾ ਸਤਿ ਸ੍ਰੀ ਅਕਾਲ ਕਰਨ, ਠੀਕ ਠਾਕ?
ਹਾਂਜੀ, ਸਭ ਠੀਕ, ਤੁਸੀਂ ਸੁਣਾਓ?
ਠੀਕ ਆ ਪੁੱਤ, ਬਹਿ ਜਾ।
ਹਾਂਜੀ, ਬੈਠਾ ਜੀ।
ਹੋਰ ਕਿੰਨਾ ਕੰਮ ਹੋ ਗਿਆ ਮਿਸਤਰੀਆਂ ਦਾ ਚੱਲਣ ਡਿਆ ਕੋਠਿਆਂ ਦਾ?
ਹਾਂਜੀ, ਕੰਮ ਤੇ ਬਥੇਰਾ ਹੋ ਗਿਆ ਹੁਣ ਤੇ।
ਅੱਛਾ ਅੱਛਾ, ਪਾਣੀ ਲਿਆਵਾਂ ਪਹਿਲਾਂ?
ਹਾਂਜੀ। ਨਹੀਂ, ਕੋਈ ਨਹੀਂ, ਪਾਣੀ ਪੀਣੇ। ਭੈਣ ਕਿੱਥੇ ਜੇ?
ਭੈਣ ਤੇ ਇੱਥੇ ਹੀ ਆ।
ਹਾਂਜੀ।
ਭੈਣ ਤੇ ਸਾਰੀ ਦਿਹਾੜੀ ਬਸ ਇੱਕ ਕੰਮ ਨੂੰ ਫੜ ਕੇ ਤੇ ਕਾਲਾਂ ਪਾ ਦਿੰਦੀ ਆ। ਲੋਕਾਂ ਸਾਰਿਆਂ ਨੇ ਕੰਮ ਧੰਦੇ ਕਰਕੇ ਤੇ ਹੁਣ ਆਪਣੇ ਫੇਰ ਰਾਤ ਦੇ ਰੋਟੀ ਪਾਣੀ ਦਾ ਵੇਲਾ ਸ਼ੁਰੂ ਕਰ ਲਿਆ।
ਅੱਛਾ।
ਇਹਦੇ ਕੱਪੜੇ ਧੋਣ ਗਈ ਉਹ ਤੇ ਹਜੇ ਤੱਕ ਪਤਾ ਨਹੀਂ ਕੋਈ ਧੋਤਾ ਵੀ ਆ ਕਿ ਨਹੀਂ ਧੋਤਾ।
ਹਾਂਜੀ। ਅੱਛਾ।
ਹਾਂ, ਮੈਂ ਮਾਰਾਂ ਆਵਾਜ਼ ਫਿਰ ਉਹਨੂੰ?
ਨਹੀਂ, ਕੋਈ ਨਹੀਂ, ਮਾਰ ਦੋ ਆਵਾਜ਼।
ਕਿ ਪਾਣੀ ਲਿਆਦਾ ਪਹਿਲਾਂ?
ਨਹੀਂ ਨਹੀਂ, ਕੋਈ ਗੱਲ ਨਹੀਂ, ਭੈਣ ਨੂੰ ਬੁਲਾ ਲਓ ਤੁਸੀਂ ਪਹਿਲਾਂ। ਲੱਗਦਾ ਭੈਣ ਨਾਲ ਬਣਦੀ ਨਹੀਂ ਇਹਦੀ, ਲੱਗਦਾ ਲੜਦੇ ਰਹਿੰਦੇ ਸਾਰੇ ਦਿਨ। ਕੋਈ ਨਹੀਂ, ਆਉਂਦੀ ਭੈਣ, ਕਰਦੇ ਗੱਲ।
ਇਹਨੂੰ ਵੀ ਹੱਥ ਮਾਰ ਹੀ ਦਵਾਂ। ਇਹਨੂੰ ਵੀ ਪਤਾ ਨਹੀਂ ਕੀ ਹੱਥ ਧੋ ਧੋ ਕੇ ਸਾਬਣ ਨਾਲ ਹੀ ਚਿੱਟਾ ਕਰ ਛੱਡਦੇ ਆ। ਫੇਰ ਵੀ ਚੱਲ ਸਬਜ਼ੀ ਬਣਾਉਣੀ।
ਮਨਪ੍ਰੀਤ, ਪਾਣੀ ਦਾ ਹੀ ਖਾਓ ਆ ਨਾ ਉਤਰਾ, ਕਿੰਨੀ ਟੂਟੀ ਛੱਡੀ ਆ। ਜੇ ਬੰਦੇ ਨੇ ਕੰਮ ਕਰਨਾ ਹੋਵੇ ਨਾ, ਪਹਿਲਾਂ ਥੋੜਾ ਜਿਹਾ ਪਾਣੀ ਇਦਾਂ ਤਰੌਂਕ ਦੇ ਉੱਤੇ, ਫੇਰ ਕੋਈ ਚੀਜ਼ ਦੇ ਨਾਲ ਐ ਮਲੋ ਕਸਰੋ, ਫੇਰ ਬੁੱਕਾਂ ਨਾਲ ਪਾਣੀ ਪਾ ਲਾ। ਤੂੰ ਤੇ ਫੁੱਲ ਟੂਟੀ ਛੱਡੀ ਆ, ਹੁਣੇ ਟੈਂਕੀ ਮੁਕਾ ਕੇ ਘੜੀ ਕੁ ਨੂੰ ਫੇਰ ਕਹਿਣਾ ਮੋਟਰ ਛੱਡ ਦੋ। ਬਿੱਲ ਤੇ ਥੋੜੇ ਆਉਣ ਡਏ ਕਿਤੇ? ਤੈਨੂੰ ਪਤਾ ਤਾਂ ਲੱਗਣ ਡਿਆ ਵੀ ਅੱਗੇ ਇੰਨੀ ਗਰਮੀ ਆ, ਇੰਨਾ ਮੀਟਰ ਚੱਲਦਾ। ਤੇਰਾ ਭਰਾ ਤੇਰੇ ਲਾਗੋਂ ਦੀ ਲੰਘ ਗਿਆ, ਤੂੰ ਅੱਖਾਂ ਮੀਟੀਆਂ ਹੈਗੀਆਂ।
ਕਰਨਾ ਆ ਵਾ?
ਹੋਰ।
ਚੱਲ ਸ਼ੁਕਰ ਵਾ, ਮੇਰਾ ਤੇ ਬੜਾ ਹੀ ਜੀ ਕਰਨ ਡਿਆ ਸੀ ਅੱਜ ਮਿਲ ਕੇ ਆਉਣ ਨੂੰ।
ਤੇ ਤਾਈਓ ਭੱਜ ਕੇ ਮਿਲ ਲਿਆ ਫਿਰ ਤੂੰ ਉਹਨੂੰ।
ਤੇ ਮੈਨੂੰ ਤੇ ਪਤਾ ਹੀ ਨੀ ਲੱਗਾ ਕਿਹੜੇ ਵੇਲੇ ਆਇਆ। ਮੈਂ ਤੇ ਕੱਪੜੇ ਡਈ ਸੀਗੀ ਧੋਣ ਤੇ ਮੈਂ ਕਿਹਾ ਚੱਲ ਇਹਨੂੰ ਵੀ ਹੱਥ ਮਾਰ ਲੈਨੀ ਆ, ਫੇਰ ਜਾ ਕੇ ਤੇ ਅੰਦਰ ਅਹ, ਸਬਜ਼ੀ ਰੋਟੀ ਦਾ ਹੋਣ ਡਿਆ ਆਪਣਾ ਵਾ ਕੰਮ।
ਸਬਜ਼ੀ ਰੋਟੀ ਦਾ ਵੀ ਹੋ ਜਾਊਗਾ। ਕਹਿਣ ਨੂੰ ਮਨਪ੍ਰੀਤ ਜੀ ਨਹੀਂ ਕਰਦਾ, ਤੀਜੇ ਦਿਨ ਤੇਰਾ ਭਰਾ ਆ ਜਾਂਦਾ ਵਾ। ਕੀ ਆ ਨੇੜੇ ਵਿਆਹ ਲਿਆ ਮੁੰਡਾ ਮੈਂ ਆਪਣਾ ਤਾਂ ਕਰਕੇ ਕਿ ਜਾਂ ਕੀ ਇਹਨੂੰ ਕੰਮ ਆ? ਘਰ ਤੇ ਤੁਹਾਡੇ ਮਿਸਤਰੀ ਲੱਗੇ ਆ, ਇਹਦੇ ਕੋਲ ਘਰ ਨਹੀਂ ਵਿਆਹ ਹੁੰਦਾ?
ਮੰਮੀ, ਉੱਥੇ ਕਿੰਨੇ ਕੁ ਰਿਸ਼ਤੇਦਾਰ ਵਾ ਕਿਤੇ, ਮੁੜ ਕੁੜ ਕੇ ਮੈਂ ਹੀ ਆ, ਮੇਰੇ ਕੋਲ ਹੀ ਆਉਣਾ, ਮੇਰੇ ਕੋਲ ਹੀ ਦੁੱਖ ਫੋਲਣੇ ਉਹਨਾਂ ਨੇ।
ਦੁੱਖ ਬੋਲਣ ਆਉਂਦਾ ਵਾ ਕਿ ਜਾਂ ਕੋਈ ਮੰਗਣ ਆਉਂਦਾ ਵਾ? ਮੈਨੂੰ ਖੁੱਲ ਕੇ ਦੱਸ ਦੇ ਭੈਣਾ, ਕਿਤੇ ਉਹੋ ਜੀ ਗੱਲ ਨਾ ਹੋਵੇ ਕਿ ਤੂੰ ਵਿੱਚੇ ਵਿੱਚ ਪਿੜੀਆਂ ਵੱਢੀ ਜਾਵੇਂ ਤੇ ਫੜਾਈ ਜਾਵੇਂ ਨਿੱਕੀ ਨਿੱਕੀ ਚੋਣੇ, ਤੇ ਮੇਰਾ ਮੁੰਡਾ ਕਿ ਟੁੱਟ ਟੁੱਟ ਮਰ ਚੱਲਿਆ ਝੋਨੇ ਚੋਂ ਕੱ- ਕੱਢ ਕੱਢ ਕੇ, ਤੇ ਆਂਦਾ ਬੰਦਾ ਲਿਆ ਦੇ ਕਿਰਾਏ ਤੇ, ਬੰਦਾ ਪੈਸਿਆਂ ਤੇ ਲਿਆ ਦੇ, ਤੇ ਮੈਂ ਕਿਤੇ ਕੰਨ ਨਹੀਂ ਕਰਨ ਡਈ ਉਹਦੀ ਵੱਲ। ਤੇ ਤੇਰਾ ਮੈਨੂੰ ਨਹੀਂ ਪਤਾ ਲੱਗਦਾ ਵੀ ਇਹ ਕਿੱਧਰ ਆਉਂਦਾ, ਇਹ ਕੀ ਕਰਦਾ ਵਾ।
ਮੰਮੀ, ਇਹਨੇ ਕੀ ਮੰਗਣਾ ਵਿਚਾਰੇ ਨੇ, ਉਦਾਂ ਹੀ ਆ ਜਾਂਦਾ ਵਾ ਮਿਲਣ ਗਿਲਣ।
ਨਹੀਂ ਮੰਗਣਾ ਤੇ ਫਿਰ ਜੇ ਪਾਣੀ ਦੇਣ ਵਾਲਾ ਹੀ ਉਹਨੂੰ ਪਾਣੀ ਪਿਆਲ ਲਾ।
ਉਹ ਵਿਚਾਰਾ ਕਿੰਨੇ ਚਾਅ ਨਾਲ ਲਾਡ ਨਾਲ ਆਉਂਦਾ ਵਾ ਤੇ ਮੰਮੀ ਵਾਲੀ ਵੀ ਹੱਦ ਹੀ ਆ। ਚੱਲ ਵੇਖਾਂ ਜਾ ਕੇ।
ਹਾਂ, ਮੇਰਾ ਵੀਰ ਆਇਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਸਭ ਵਧੀਆ, ਤੁਸੀਂ ਸੁਣਾਓ ਆਪਣਾ?
ਹਾਂ ਠੀਕ ਆ, ਆ ਜਾ ਏਸੀ ਵਾਲੇ ਅੰਦਰ, ਗਰਮੀ ਲੱਗਣ
ਕੋਈ ਗੱਲ
ਏਸੀ ਬੰਦ ਕੀਤਾ ਵਾ ਪੁੱਤ, ਮਨਜੋਤ ਚਲ ਗਿਆ ਨਾ ਬਾਹਰ ਤੇ ਵੀਰ ਆਪਣੇ ਤੇ ਇੱਥੇ ਸੋਫਿਆਂ ਤੇ ਬਿਠਾ ਕੇ, ਉਹਨੇ ਕਿਹੜਾ ਕਦੀ ਏਸੀ ਨਹੀਂ ਵੇਖਿਆ, ਉੱਥੇ ਬਾਹਰ ਉਹਨੂੰ।
ਦੀ ਇੱਥੇ। ਚੱਲ ਆ ਜਾ ਕਰਨ, ਆ ਜਾ ਆ ਜਾ ਆ ਮੇਰਾ ਬੱਬੂ।
ਚਲੋ ਕੋਈ ਗੱਲ ਨਹੀਂ, ਇੱਧਰ ਹੀ ਬਹਿ ਜਾਂਦੇ, ਆ ਜਾਓ। ਚਲੋ
ਚੱਲ ਤੂੰ ਬਹਿ ਜਾ ਦੋ ਮਿੰਟ, ਮੈਂ ਚਾਹ ਬਣਾ ਕੇ ਆਈ।
ਕੋਈ ਗੱਲ ਨਹੀਂ, ਚਾਹ ਰਹਿਣ ਦਿਓ, ਕੋਈ ਗੱਲ ਨਹੀਂ, ਆ ਜਾਓ।
ਨਹੀਂ ਨਹੀਂ, ਤੂੰ ਬਹਿ ਜਾ, ਮੈਂ ਆ ਗਈ ਬਸ।
ਚਲੋ ਕੋਈ ਨਹੀਂ।
ਆਹੋ।
ਤੂੰ ਬਹਿ ਜਾ ਆਪਣੇ ਭਰਾ ਲਾਗੇ, ਚਾਹ ਮੈਂ ਬਣਾਉਣੀ ਆ, ਦੁੱਧ ਥੋੜਾ ਵਾ, ਤੂੰ ਤੇ ਭਰਾ ਸਮਝ ਕੇ ਤੇ ਦੁੱਧ 'ਚ ਪੱਤੀ ਪਾ ਲੈਣੀ ਆ ਤੇ ਮੈਂ ਮੁੜ ਕੇ ਸਾਰੀ ਦਿਹਾੜੀ ਲੰਘਾਉਣੀ, ਮਾਸਾ ਦਹੀਂ ਵੀ ਬਣਾਉਣਾ ਵਾ, ਮੈਂ ਲਿਆਉਣੀ ਚਾਹ ਬਣਾ ਕੇ।
ਚੱਲ। ਨਿਆਣਾ ਆਇਆ ਵਾ, ਕਿਤੇ ਮਾਸਾ ਚਾਅ ਨਹੀਂ ਹੈਗਾ। ਹਾਏ ਕੀ ਆ ਮਾਸਾ ਜਿਹਾ ਵਿਚਾਰਾ, ਕਿੰਨੀਆਂ ਜ਼ਿੰਮੇਵਾਰੀਆਂ ਪਾਤੀਆਂ ਵਾ ਰੱਬ ਨੇ ਇਹਦੇ ਤੇ। ਅੱਜ ਮੇਰਾ ਵੀ ਪਿਓ ਜਿੰਦਾ ਹੁੰਦਾ ਤੇ ਮੇਰੇ ਭਰਾ ਨੇ ਨਿਆਣਿਆਂ ਨਾਲ ਕਿਤੇ ਖੇਡਦੇ ਫਿਰਿਆ ਕਰਨਾ ਸੀਗਾ। ਅੱਜ ਜ਼ਿੰਮੇਵਾਰੀਆਂ ਪੈਣ ਕਰਕੇ ਵਿਚਾਰਾ ਸਿਆਣਾ ਹੋ ਕੇ ਬਹਿ ਗਿਆ। ਚੱਲ ਮੈਂ ਤੇ ਇਹਨੂੰ ਖੁਸ਼ ਹੋ ਕੇ ਮਿਲਾਂ, ਨਹੀਂ ਤੇ ਇਹਨੂੰ ਹੋਣਾ ਵਾ ਵੀ ਮੇਰੀ ਭੈਣ ਵੀ ਦੁਖੀ ਹੈ। ਹੋਰ ਸੁਣਾ ਕਰਨ?
ਹਾਂ ਸਭ ਵਧੀਆ ਭੈਣ, ਹੋਰ ਤੁਸੀਂ ਸੁਣਾਓ?
ਹਾਂ ਵਧੀਆ। ਤੇ ਤੇਰਾ ਫੋਨ ਹੀ ਨਹੀਂ ਲੱਗਣ ਡਿਆ।
ਫੋਨ ਇਹ ਚੋਂ ਪੈਸੇ ਮੁੱਕੇ, ਫੋਨ ਕਿੱਥੋਂ ਲੱਗਣਾ ਹੈ?
ਅੱਛਾ, ਤੇ ਤੂੰ ਪੈਸੇ ਹੀ ਪਵਾ ਲੈਂਦਾ, ਮੈਨੂੰ ਤੇ ਬੜੀ ਟੈਨਸ਼ਨ ਹੋ ਜਾਂਦੀ ਜਦੋਂ ਤੁਹਾਡਾ ਫੋਨ ਨਹੀਂ ਨਾ ਲੱਗਦਾ।
ਹੂੰ।
ਹੂੰ।
ਪੈਸੇ ਕਿੱਥੋਂ ਪਵਾ ਲੈਣੇ ਸੀ? ਪੈਸੇ ਹੈ ਹੀ ਨਹੀਂ ਕੋਲ, ਪਵਾ ਕਿੱਥੋਂ ਲੈਣੇ? ਤੈਨੂੰ ਪਤਾ ਘਰ ਦਾ ਕਿੰਨਾ ਖਰਚਾ ਚੱਲਣ ਡਿਆ ਵਾ, ਉਤੋਂ ਮਿਸਤਰੀ ਵੀ ਡਏ ਆ।
ਆਹੋ, ਮਿਸਤਰੀਆਂ ਦੇ ਕਰਕੇ ਤੇ ਤੈਨੂੰ ਪਤਾ ਹੀ ਆ, ਖਰਚੇ ਤੇ ਖਰਚਾ ਹੁੰਦਾ ਵਾ।
ਉਹ ਤਾਂ ਕਦੀ ਕੋਈ ਚੀਜ਼ ਮੰਗਾ ਲੈਂਦੇ, ਕਦੀ ਕੋਈ ਮੰਗਾ ਲੈਂਦੇ, ਜਿੰਨਾ ਉਹਨਾਂ ਨੇ ਖਰਚਾ ਦੱਸਿਆ ਉਹ ਤੋਂ ਵੱਧ ਪੈਸੇ ਲੱਗ ਹੀ ਜਾਂਦੇ ਸਾਡੇ ਤੇ ਹੁਣ।
ਹੂੰ। ਸਹੀ ਗੱਲ ਵਾ, ਮੰਮੀ ਵੀ ਕਹਿਣ ਡੇ ਸੀਗੇ ਵੀ ਪੈਸਿਆਂ ਦਾ ਔਖਾ ਜਿਹਾ ਹੀ ਹੋਣ ਡਿਆ ਵਾ।
ਹੂੰ।
ਹੋਰ ਮੰਮੀ ਠੀਕ ਵਾ ਨਾ, ਖਾਂਦੇ ਨਾ ਦਵਾਈ ਦਵਾਈ?
ਮੰਮੀ ਵੀ ਇੱਦਾਂ ਹੀ ਆ, ਠੀਕ ਹੀ ਆ, ਦਵਾਈ ਉਹਨਾਂ ਦੀ ਵੀ ਮੁੱਕੀ ਆ, ਮੈਨੂੰ ਕਹਿਣ ਡੇ ਮੈਨੂੰ ਦਵਾਈ ਲਿਆ ਦੇ।
ਚੱਲ।
ਹਰਪ੍ਰੀਤ ਵੀਰੇ, ਯਾਰ ਆਂਟੀ ਨੇ ਚਾਹ ਨਹੀਂ ਬਣਾਈ ਅੱਜ, ਉਹ ਕਦੋਂ ਦੀ ਪਈ ਆ, ਨਾ ਹਿਲਦੀ ਜੁਲਦੀ ਆ, ਦੇਖ ਕੇ ਆ ਮਾੜੀ, ਕੀ ਗੱਲ?
ਹਾਂ, ਕੋਈ ਨਹੀਂ, ਮੈਂ ਜਾਨਾ, ਤੂੰ ਆ ਕਰ ਮਿੱਟੀ ਪੱਧਰ, ਮੈਂ ਵੇਖ ਕੇ ਆਉਣਾ ਜਾ ਕੇ ਕਾਹਤੋਂ ਨਹੀਂ ਬਣਾਈ।
ਚੱਲ ਠੀਕ। ਵਾਹਵਾ ਟਾਈਮ ਹੋ ਗਿਆ ਵਾ ਆਂਟੀ ਨੂੰ ਪਈ ਨੂੰ।
ਕੋਈ ਨਹੀਂ, ਤੂੰ ਆ ਮਿੱਟੀ ਪੱਧਰ ਕਰ ਲੈ, ਮੈਂ ਪੁੱਛ ਕੇ ਆਉਣਾ। ਆਂਟੀ ਜੀ, ਆਂਟੀ ਜੀ, ਚਾਹ ਬਣਾ ਦਿਓ ਜੀ, ਬਾਰਾਂ ਵੱਜ ਗਏ ਜੀ। ਇਹ ਤਾਂ ਬੋਲਦੇ ਹੀ ਨਹੀਂ। ਆਂਟੀ ਜੀ, ਇਹਨੇ ਤੇ ਸਾਹ ਸੂਹ ਨਹੀਂ ਚੱਲਦੇ ਪਏ।
ਨਾਨਕ ਦੁਖੀਆ ਸਭ ਸੰਸਾਰ।
ਤਾਇਆ ਜੀ, ਆਇਓ ਜੀ ਮਾੜਾ ਜਿਹਾ ਭੱਜ ਕੇ।
ਕੀ ਹੈ ਪਤਾ?
ਆਇਓ ਮਾੜਾ ਜਿਹਾ ਜੀ।
ਕੀ ਹੈ?
ਆ ਮੈਂ ਚਾਹ ਦਾ ਕਹਿਣ ਆਈ, ਵੇਖਿਓ ਜੀ ਮਾੜਾ ਜਿਹਾ। ਸਾਹ ਸੂਹ ਨਹੀਂ ਚੱਲਦੇ ਗੇ।
ਰਜਾਈ, ਰਜਾਈ। ਕਰਨ ਕਿੱਥੇ ਆ?
ਕਰਨ ਪਤਾ ਨਹੀਂ।
ਇਹ ਤੇ ਬੋਲਣ ਨਹੀਂ ਡਈ। ਇਹਦੇ ਹੈ ਵੀ ਹੱਥ ਪੈ ਵੇਖ, ਤੂੰ ਵੀ ਵੇਖ ਨਾ ਵਿੱਚ ਚੱਲਦੀ ਚੱਲ- ਚੱਲਦੀ ਰਹੀ।
ਵੇਖਿਆ ਨਾ।
ਓ।
ਇੱਥੇ ਤਾਂ ਵੇਖਿਆ, ਸਾਹ ਨਹੀਂ ਚੱਲਦੇ ਗੇ।
ਅੱਛਾ।
ਮੈਂ ਕੋਈ ਗੱਲ ਨਹੀਂ, ਲਿਆ ਦਿੰਦਾ ਮੈਂ।
ਹਾਂ, ਤੇ ਤੂੰ ਲਿਆ ਦੇਣੀ ਸੀ ਨਾ ਦਵਾਈ ਬਹੂ ਨੂੰ, ਮਾਮੀ ਨੂੰ ਦਵਾਈ ਲਿਆ ਕੇ ਆਪ ਦਿਆ ਕਰ ਟਾਈਮ ਨਾਲ। ਹੁਣ ਪਿਓ ਤੇ ਹੈ ਨਹੀਂ ਆਪਣੇ ਸਿਰ ਤੇ, ਮਾਂ ਦਾ ਹੀ ਆਸਰਾ ਵਾ।
ਉਹ ਤੇ ਗੱਲ ਹੈਗੀ ਹੈ, ਪਰ ਮੈਂ ਲਿਆ ਕਿੱਥੋਂ ਦੇਣੀ ਹੈ? ਮੇਰੇ ਕੋਲ ਤਾਂ ਆਪ ਕੋਈ ਪੈਸਾ ਨਹੀਂ ਹੈਗਾ। ਹੁਣ ਤੋਂ ਮਿਸਤਰੀ ਵੀ ਡਏ ਆ, ਉਹ ਵੀ ਕਹਿੰਦੇ ਆ ਕਿ ਆਹ ਸਮਾਨ ਚਾਹੀਦਾ, ਇਹ ਵੀ ਲਿਆ ਕੇ ਦਿਓ, ਮੁੱਕ ਚੱਲਿਆ ਵਾ।
ਤੇ ਤੂੰ ਤਾਏ ਕੋ ਮੰਗਣੇ ਸੀ ਨਾ ਪੈਸੇ।
ਮੰਗੇ ਸੀ ਮੈਂ ਤਾਏ ਕੋਲ ਪੈਸੇ।
ਹਾਂ।
ਉਹਨੇ ਗਾੜੀ ਕਹਿੰਦਾ ਤੂੰ ਤੁਹਾਨੂੰ ਤਾਂ ਹਜੇ ਹੁਣ ਠੇਕਾ ਦਿੱਤਾ ਸੀ, ਤੂੰ ਫਿਰ ਪੈਸੇ ਮੰਗਣ ਡਿਆ ਪਿਆ, ਉਤੋਂ ਨਾ ਕੋਈ ਕੰਮ ਦਾ ਵੇਲਾ, ਕਿੱਥੋਂ ਤੈਨੂੰ ਮੈਂ ਪੈਸੇ ਦੇ ਦਾਂ?
ਕੀ ਕਰੀਏ ਇਹਦਾ, ਔਖਾ ਬੜਾ ਵਾ। ਇਹੋ ਗੱਲੋਂ ਤੇ ਫਿਰ ਡੈਡੀ ਦੀ ਮੁੜ ਮੁੜ ਕੇ ਯਾਦ ਆਉਂਦੀ ਆ। ਕਾਸ਼ ਕਿਤੇ ਉਹ ਸਾਡੇ ਸਿਰ ਤੇ ਹੁੰਦੇ। ਹੁਣ ਤਾਏ ਦੇ ਵੇਖ ਲਾ ਵੀਰ ਵਾ ਆਪਣੇ, ਉਹ ਕਿਤੇ ਲੈਂਦੇ ਟੈਨਸ਼ਨ ਮਾਸਾ ਵੀ?
ਉਹਨਾਂ ਨੂੰ ਕਾਹਦੀ ਟੈਨਸ਼ਨ, ਉਹ ਮੌਜਾਂ ਲੈਣ ਡੇ।
ਸਹੀ ਗੱਲ ਆ, ਜਿਹਦਾ ਪਿਓ ਚਲ ਜਾਂਦਾ ਵਾ ਨਾ, ਪਤਾ ਉਹਨੂੰ ਲੱਗਦਾ ਵਾ ਵੀ ਜ਼ਿੰਮੇਵਾਰੀ ਚੀਜ਼ ਕੀ ਆ।
ਹੂੰ।
ਵੇਖਾ ਮੇਰਾ ਨਿੱਕਾ ਜਿਹਾ ਹੀ ਭਰਾ ਕਿੱਦਾਂ ਸਿਆਣਾ ਹੋ ਕੇ ਬੈਠਾ। ਮੈਨੂੰ ਤੇ ਬੜਾ ਹੀ ਦੁੱਖ ਲੱਗਦਾ ਕਰਨ ਤੇਰੇ ਵੱਲ ਵੇਖ ਕੇ। ਮੈਂ ਤਾਂ ਇੱਥੇ ਬੈਠੀ ਵੀ ਤੇਰੇ ਬਾਰੇ ਸੋਚਦੀ ਆ ਵੀ ਹਾਏ ਮੇਰਾ ਭਰਾ ਵਿਚਾਰਾ ਜ਼ਿੰਮੇਵਾਰੀਆਂ 'ਚ ਦੱਬਿਆ ਵਾ।
ਤੈਨੂੰ ਪਤਾ ਹੀ ਹੁਣ ਕਰਨਾ ਹੀ ਪੈਣਾ, ਜ਼ਿੰਮੇਵਾਰੀਆਂ ਪੈ ਗਈਆਂ ਹੁਣ ਸਿਰ ਤੇ।
ਤੇ ਹੋਰ ਕੀ ਆ।
ਮੈਨੂੰ ਵੀ ਇਹੋ ਹੀ, ਮੈਂ ਵੀ ਆਪਣੇ ਦੋਸਤਾਂ ਯਾਰਾਂ ਨਾਲ ਘੁੰਮਾਂ, ਉਹਨਾਂ ਨਾਲ ਕਦੇ ਕਿਤੇ ਜਾਵਾਂ, ਕਦੇ ਕਿਤੇ ਜਾਵਾਂ। ਹੁਣ ਘਰ ਦੀ ਜ਼ਿੰਮੇਵਾਰੀਆਂ ਇੰਨੀਆਂ ਮੇਰੇ ਕੋਲ ਤਾਂ ਕਿਤੇ ਜਾਇਆ ਵੀ ਨਹੀਂ ਜਾਂਦਾ।
ਚੱਲ ਤੂੰ ਉਹਦਾ ਜ਼ਿਆਦਾ ਟੈਨਸ਼ਨ ਨਾ ਲਿਆ ਕਰ ਮੇਰਾ ਵੀਰ, ਪਤਾ ਕੀ ਆ, ਯਾਰਾਂ ਦੋਸਤਾਂ 'ਚ ਵੀ ਜੇ ਘੁੰਮੇਗਾ ਤੇ ਉੱਥੇ ਕੀ ਕਰ ਲੈਣਾ ਵਾ, ਐਵੇਂ ਕੋਈ ਨਸ਼ਾ ਹੀ ਲਾਵੇਂਗਾ ਹਨਾ, ਢਾਣੀਆਂ 'ਚ ਫਿਰੇਂਗਾ, ਔਰ ਅਗਲੇ ਕਈ ਸੌਖੇ ਹੋਣੇ ਆ, ਕਈ ਉਹ ਆਪਣੇ ਵਰਗੇ ਹੋਣੇ ਆ।
ਨਹੀਂ, ਉਹਦਾ ਆਪਣੇ ਤੇ ਹੁੰਦਿਆਂ ਵਾ।
ਨਾਲੇ ਨਾ ਤੂੰ ਮੰਮੀ ਦਾ ਹੀ ਧਿਆਨ ਰੱਖਿਆ ਕਰ ਤੇ ਘਰੇ ਹੀ ਰਿਹਾ ਕਰ, ਕੋਈ ਲੋੜ ਨਹੀਂ ਬਾਹਰ ਜਾਣ ਦੀ।
ਨਹੀਂ ਨਹੀਂ, ਮੈਂ ਤਾਂ ਘਰੇ ਰਹਿਣਾ ਵਾਂ, ਜਾਣਾ ਮੈਂ ਕਿੱਥੇ ਆ।
ਆਹੋ, ਐਵੇਂ ਜਾ ਕੇ ਕਰਨਾ ਵੀ ਕੀ ਆ ਕਰਨ।
ਹੂੰ।
ਆਪਣਾ ਮਨ ਹੀ ਸਮਝਾ ਤੂੰ ਕਿ ਕੋਈ ਨਹੀਂ, ਮੈਂ ਆਹੀ ਕੰਮ ਹੀ ਕਰਨੇ ਆ।
ਹਾਂ ਹਾਂ, ਇਹਨੂੰ ਕੌਮਿੰਗ ਕਰੀ ਜਾਂਦੀ ਆ। ਇਹ ਤੇ ਮੈਨੂੰ ਲੱਗਦਾ ਕੋ ਪੈਸੇ ਹੀ ਹੈ ਨਹੀਂਗੇ ਫੋਨ 'ਚ ਹੀ ਉਹਦੇ 'ਚ। ਹੁਣ ਮੈਂ ਪਰਮ ਨੂੰ ਕਰਾਂ ਫੋਨ।
ਚੁੱਕ ਲਾ, ਕਰਿਆ ਕਿੱਥੇ ਰੱਖ ਕੇ ਬਹਿ ਗਈਆਂ ਇਹ। ਹੈਲੋ ਪਰਮ, ਪਰਮ ਛੇਤੀ ਆਵੀਂ, ਛੇਤੀ ਜਰਾ ਕੁ। ਅੱਜ ਇੱਥੇ ਕਰਨ ਹੋਣੀ ਘਰ ਬਣਾਉਣ ਡੇ ਇੱਥੇ, ਉਹਦੀ ਮੰਮੀ ਕੂਣ ਨਹੀਂ ਡਈ ਆ, ਬੈਂਚ ਤੇ ਲੰਮੀ ਪਈ ਆ। ਉਹ ਪਤਾ ਨਹੀਂ ਕੀ ਗੱਲ ਹੋਈ ਆ। ਉਹ ਮਿਸਤਰੀ ਦੇ ਚਾਹ ਮੰਗਣ ਡਏ ਆ, ਉਹਨੂੰ ਆਵਾਜ਼ਾਂ ਮਾਰਨ ਡਿਆ ਮਿਸਤਰੀ ਖਲੋਤਾ ਤੇ ਗਾੜੀ ਆਵਾਜ਼ ਨਹੀਂ ਦੇਣ ਡਈ। ਕਰਨ ਦਾ ਫੋਨ ਨਹੀਂ ਲੱਗਣ ਡਿਆ, ਖਰੇ ਉਹਦੇ ਮੋਬਾਈਲ 'ਚ ਪੈਸੇ ਹੀ ਨਹੀਂਗੇ। ਹਾਂ ਹਾਂ ਥੋੜਾ ਛੇਤੀ ਆ ਜਾ। ਆਇਆ ਠੀਕ ਠੀਕ। ਹੁਣ ਫਿਰ।
ਬਸ ਨਾ ਤੂੰ ਮੰਮੀ ਦਾ ਧਿਆਨ ਰੱਖਿਆ ਕਰ ਤੇ ਮੈਂ ਤੈਨੂੰ ਬਾਰ-ਬਾਰ ਕਹਿੰਨੀ ਘਰੇ ਹੀ ਰਿਹਾ ਕਰ, ਘਰੇ ਹੀ ਰਿਹਾ ਕਰ, ਬਾਹਰ ਜਾਣ ਦੀ ਤੇ ਕਿਤੇ ਲੋੜ ਹੀ ਨਹੀਂ ਨਾ ਹੈਗੀ ਆਪਾਂ ਨੂੰ।
ਨਹੀਂ, ਮੈਂ ਘਰੇ ਹੀ ਰਹਿਣਾ, ਮੈਂ ਜਾਂਦਾ ਹੀ ਨਹੀਂ ਕਿਤੇ ਮੰਮੀ ਕਰਕੇ, ਮੰਮੀ ਠੀਕ ਨਹੀਂ ਰਹਿੰਦੀ ਤੈਨੂੰ ਪਤਾ, ਤਾਂ ਕਰਕੇ ਮੈਂ ਜਾਂਦਾ ਹੀ ਨਹੀਂ ਕਿਤੇ ਵੀ।
ਬਸ ਆਹੀ ਆ ਵੀ ਤੂੰ ਘਰੇ ਰਹਿ ਤੇ ਕਿਤੇ ਮਾੜੀ ਢਾਣੀ 'ਚ ਨਾ ਬਹਿ ਜੀ, ਆਹੀ ਡਰ ਰਹਿੰਦਾ ਹੀ ਉਹ ਮੈਨੂੰ ਤੇ।
ਨਹੀਂ ਨਹੀਂ, ਮਾੜੀ ਢਾਣੀ 'ਚ ਦੱਸ ਕਾਹਤੋਂ ਬਹਿਣਾ ਵਾ, ਤੈਨੂੰ ਪਤਾ ਹੀ ਆ ਆਪਣਾ ਗੁਜ਼ਾਰਾ ਸਾਡਾ ਮਸਾਂ ਹੀ ਚੱਲਦਾ ਵਾ। ਮਾੜੀ ਢਾਣੀ 'ਚ ਬਹਿ ਕੇ ਤੇ ਮੈਂ ਬਾਅਦ 'ਚੋਂ ਕੀ ਕਰਨਾ, ਕਿੱਧਰ ਨੂੰ ਜਾਣਾ?
ਹੂੰ
ਅਹ ਆਪ ਨੂੰ ਸਾਨੂੰ ਰੋਟੀ ਮਸਾਂ ਜੁੜਦੀ।
ਆਹੋ ਕਰਨ, ਇਹ ਤੇ ਗੱਲ ਹੈਗੀ ਆ, ਪਰ ਜਦੋਂ ਯਾਰਾਂ ਦੋਸਤਾਂ ਨੇ ਲਾਉਣਾ ਹੋਵੇ ਨਾ ਪੁੱਠੇ ਪਾਸੇ, ਉਦੋਂ ਆਪਣੇ ਕੋਲੋਂ ਪੈਸਾ ਦੇ ਕੇ ਕਿਤੇ ਮਾਰ ਦਿਖਾਉਂਦੇ ਆ ਉਹ ਵੀ ਆਹ ਚੀਜ਼ ਦਾ ਬੜਾ ਵਾ, ਏਦਾਂ ਵਾ, ਉਹਦੇ ਬੜੇ ਗੁਣ ਸੁਣਾਉਂਦੇ ਆ, ਏਦਾਂ ਕਰਕੇ ਨਸ਼ਿਆਂ ਤੇ ਵੀ ਲਾ ਦਿੰਦੇ ਆ। ਮੈਨੂੰ ਤਾਂ ਬਸ ਤੇਰੀ ਟੈਨਸ਼ਨ ਵਾ ਵੀ ਤੂੰ ਸਿੱਧੇ ਰਸਤੇ ਤੁਰਿਆ ਰਵੇਂ।
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ ਤੁਸੀਂ।
ਆ ਲਓ ਲਓ ਪੀ ਲਓ ਚਾਹ।
ਹਾਂਜੀ, ਕੋਈ ਗੱਲ ਨਹੀਂ।
ਤੂੰ ਦੱਸ ਕੇ ਨਹੀਂ ਨਾ ਆਇਆ ਅੱਜ ਤੇ ਘਰ ਵਿੱਚ ਨਾ ਕੋਈ ਬਿਸਕੁਟ ਨਾ ਭੁਜੀਆ, ਨਿਆਣੇ ਹੀ ਖਾ ਲੈਂਦੇ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਇਹਨਾਂ ਦੇ ਇਹਨਾਂ ਸਭ ਚੀਜ਼ਾਂ ਦੀ ਕੋਈ ਲੋੜ ਹੀ ਨਹੀਂ ਗੀ। ਚਾਹ ਹੀ ਇਕੱਲੀ ਬਥੇਰੀ ਇਹ ਵੀ ਭਾਵੇਂ ਮੈਂ ਆਖਣ ਡਿਆ ਰਹਿਣ ਦਿੰਦੇ ਤੁਸੀਂ।
ਨਹੀਂ ਨਹੀਂ, ਉੱਥੇ ਵੀ ਤੇ ਤੂੰ ਆਪੇ ਹੀ ਹੱਥ ਲੂਸ ਲੂਸ ਕੇ ਬਣਾਉਣਾ ਵਾ। ਮੈਂ ਤੇ ਕਹਿੰਨੀ ਰੱਬ ਕਿਤੇ ਸਾਡੀ ਮਾਂ ਹੀ ਠੀਕ ਰੱਖੇ ਤੇ ਚੱਲ ਉਹੀ ਕੰਮ ਕਰਦੀ ਫਿਰੇ ਤੇ ਅਸੀਂ ਉਹਦੇ ਸਿਰ ਤੇ ਉੱਡੇ ਫਿਰੀਏ, ਪਰ ਪਤਾ ਨਹੀਂ ਸਾਨੂੰ ਕਿਹੜੇ ਵੇਲੇ ਖੁਸ਼ੀ ਦਾ ਹੁਲਾਰਾ ਆਉਣਾ ਵਾ।
ਹੂੰ।
ਫਿਰ ਕਈ ਵਾਰੀ ਮੈਂ ਸੋਚ ਲੈਨੀ ਆ ਵੀ ਆਹ ਘਰ ਵਾਲੇ ਪਾਸੇ ਤੇ ਐਵੇਂ ਹੀ ਹੋ ਗਏ ਆਪਾਂ, ਇਹ ਨਹੀਂ ਪਾਉਣਾ ਚਾਹੀਦਾ, ਕੋਈ ਦੁਕਾਨ ਦੁਕੂਨ ਪਾ ਲੈਂਦੇ ਨਾ ਉਹ ਚੰਗਾ ਸੀਗਾ, ਸਗੋਂ ਫਾਇਦਾ ਹੀ ਉਹਦੇ ਵਿੱਚ।
ਭੈਣੇ, ਤੈਨੂੰ ਪਤਾ ਘਰ ਪਾਉਣਾ ਹੀ ਪੈਣਾ ਸੀਗਾ। ਹੁਣ ਜਦੋਂ ਸਾਰਿਆਂ ਨੇ ਚਾਚਾ ਤਾਏ ਹੋਣਾਂ ਸਾਨੂੰ ਵੱਖ ਕਰਤਾ, ਇੱਕ ਕੋਠਾ ਦਿੱਤਾ ਉਹ ਵੀ ਚੋਂਦਾ, ਉੱਥੇ ਅਸੀਂ ਕਿੱਦਾਂ ਰਹਿ ਲੈਂਦੇ? ਹੁਣ ਕੋ ਹੁਣ ਬਣਾਉਣਾ ਹੀ ਪੈਣਾ ਸੀ ਸਾਨੂੰ।
ਉਹੀ ਤੇ ਚਾਰੋਂ ਪਾਸੋਂ ਹੀ ਹੱਥ ਔਖਾ ਵਾ ਕਰਨ, ਕੀ ਕਰੀਏ ਬੰਦਾ, ਸਮਝ ਨਹੀਂ ਲੱਗਦੀ ਕੁਛ ਵੀ।
ਕੋਈ ਗੱਲ ਨੀ, ਹੁਣ ਕੰਮ ਸ਼ੁਰੂ ਕੀਤਾ ਹੀ, ਆਪੇ ਰੱਬ ਸਿਰੇ ਚੜਾਊਗਾ ਹੀ।
ਨਹੀਂ ਉਹ ਤੇ ਹੁਣ ਚੜਾਊਗਾ ਹੀ ਰੱਬ, ਹੁਣ ਇੰਨਾ ਕੁ ਤੇ ਸਾਥ ਦਵੇ ਹੀ, ਦੇਣਾ ਵੀ ਚਾਹੀਦਾ ਵਾ ਉਹਨੂੰ।
ਹਾਂ। ਹੂੰ।
ਮੈਂ ਇੰਨਾ ਹੀ ਵੇਖੇ ਵੀ ਇਹ ਨਿਆਣਿਆਂ ਦੇ ਸਿਰ ਤੇ ਕਿਹਦਾ ਕੋਈ ਹੈਗਾ ਵਾ।
ਕੋਈ ਗੱਲ ਨੀ, ਤੁਸੀਂ ਛੱਡੋ ਇਹ ਗੱਲਾਂ, ਹੋਰ ਸੁਣਾਓ ਤੁਸੀਂ ਕਿਵੇਂ ਜੇ?
ਹਾਂ ਬਸ ਵਧੀਆ ਵਾ।
ਭਾਈ ਦਾ ਸੁਣਾਓ, ਭਾਈ ਕਿੱਥੇ ਜੇ?
ਉਹ ਵੀ ਕੱਖ ਕੱਢਣ ਗਏ ਈ ਓ ਝੋਨੇ ਚੋਂ।
ਅੱਛਾ। ਚਲੋ।
ਹੂੰ ਕੱਖ ਹੀ ਬੜਾ ਹੋ ਗਿਆ ਐਰਕਾਂ ਤੇ ਫਿਰ ਤੈਨੂੰ ਪਤਾ ਓਨਾ ਹੀ ਕੰਮ ਜ਼ਿਆਦਾ ਪੈਂਦਾ ਵਾ।
ਹਾਂਜੀ। ਕੋਈ ਬੰਦਾ ਬੁੰਦਾ ਡਾਹ ਲੈਣਾ ਸੀ ਕੋਈ ਕੰਮ ਲਈ।
ਬੰਦਾ ਫਿਰ ਮੰਮੀ ਕਹਿੰਦੇ ਕਿ ਆਪ ਹੀ ਕੱਢ ਲੋ, ਕੀ ਕਰਨਾ ਵਾ ਹੋਰ ਹਨਾ, ਕਿਹੜੀ ਨੌਕਰੀ ਬੰਨਾ ਵਾ ਕੋਈ।
ਹਾਂਜੀ। ਹਾਂਜੀ।
ਹਾਂ ਕੰਮ ਤੇ ਉਹੀ ਕਰਨਾ ਵਾ, ਚੱਲ ਦੋ ਦਿਨ ਹੋਰ ਲੱਗ ਜਾਣਗੇ।
ਹਾਂਜੀ ਹਾਂਜੀ ਇਹ ਵੀ ਗੱਲ ਹੈਗੀ ਹੈ।
ਹਾਂ ਨਾਲੇ ਉਹ ਉਹਨਾਂ ਨੂੰ ਫਿਰ ਹੁੰਦਾ ਵਾ ਜਿੰਨਾ ਸਰੀਰ ਕਮਾ ਲਾਂਗੇ ਓਨਾ ਹੀ ਚੰਗਾ ਵਾ।
ਹਾਂਜੀ।
ਤੇ ਤੂੰ ਵੀ ਮੇਰਾ ਬਾਊ ਨਾ ਏਦਾਂ ਹੀ ਮਿਹਨਤ ਕਰਿਆ ਕਰ, ਮਿਹਨਤ ਕਰਨ ਵਾਲੀ ਆ।
ਨਹੀਂ, ਮੈਂ ਤਾਂ ਮਿਹਨਤ ਕਰਦਾ ਵਾਂ, ਪਤਾ ਨਹੀਂ ਰੱਬ ਨੇ ਕਦੋਂ ਸੁਣਨੀ।
ਹਾਂ ਇਹ ਨਾ ਸੋਚਿਆ ਕਰ ਵੀ ਕਈਆਂ ਨੂੰ ਕਈਆਂ ਨੂੰ ਵੇਲਾ ਬਣਾ ਬਣਾਇਆ ਮਿਲ ਜਾਂਦਾ ਵਾ ਹਨਾ, ਤੇ ਬੰਦਾ ਰਲਦਾ ਹੀ ਨਹੀਂ ਆ ਸਾਰੀ ਉਮਰ ਪੈਸੇ ਵਾਲਿਆਂ ਦੇ ਨਾਲ, ਜਿਹੜੇ ਅਮੀਰ ਘਰਾਂ 'ਚ ਜੰਮ ਜਾਂਦੇ ਆ ਤੇ ਜਿਹੜੇ ਗਰੀਬ ਘਰਾਂ 'ਚ ਜਿੰਨੀ ਮਰਜ਼ੀ ਮਿਹਨਤ ਕਰਦੇ ਰਹੀਏ ਉਹ ਨਹੀਂ ਗੱਲ ਵਾ।
ਬਿਲਕੁਲ। ਜਿਹੜੇ ਅਮੀਰ ਘਰਾਂ ਦੇ ਆ ਉਹਨਾਂ ਨੂੰ ਪੈਸਿਆਂ ਦੀ ਕਦਰ ਹੀ ਹੈ ਨਹੀਂ ਗੀ।
ਹੂੰ
ਜਿਹੜੇ ਗਰੀਬ ਘਰਾਂ ਦੇ ਆ ਉਹ ਸਗੋਂ ਪੈਸਾ ਲੱਭਦੇ ਆ।
ਹੂੰ ਮਿਹਨਤ ਵੀ ਕਰੀਦੀ ਆ ਪਰ ਪੂਰੀ ਕਿੱਥੋਂ ਪੈਂਦੀ ਆ।
ਬਿਲਕੁਲ।
ਤੇ ਗੱਲ ਸੁਣ, ਮੰਮੀ ਦੇ ਦਵਾਈ ਜੋਗੇ ਵੀ ਪੈਸੇ ਹੈ ਨਹੀਂ ਤੇਰੇ ਕੋਲ?
ਮੰਮੀ ਦੇ ਦਵਾਈ ਜੋਗੇ ਤਾਂ ਹੈ ਨਹੀਂ ਪੈਸੇ। ਮੰਮੀ ਸਗੋਂ ਪੱਤੇ ਦੇਣ ਡਈ ਮੈਨੂੰ, ਕਹਾ ਲੈ ਜਾ ਮੈਨੂੰ ਦਵਾਈ ਲਿਆ ਦੇ। ਮੈਂ ਸਗੋਂ ਕਹਿ ਆਇਆ ਕਿ ਕੋਈ ਨਹੀਂ ਮੈਂ ਦਵਾਈ ਲਿਆ ਦੂੰਗਾ।
ਅੱਛਾ ਤੇ ਕਿੱਥੋਂ ਦਏਂਗਾ ਲਿਆ ਕੇ ਹੁਣ ਫਿਰ?
ਕਿੱਥੋਂ ਲਿਆ ਕੇ ਦੇਣੀ? ਮੇਰੇ ਕੋਲ ਤਾਂ ਆਪ ਇਹ ਮੈਂ ਸੋਚੀ ਪਿਆ, ਮੇਰੇ ਕੋਲ ਤਾਂ ਆਪ ਪੈਸੇ ਹੈ ਨਹੀਂ। ਮੈਂ ਤਾਏ ਨੂੰ ਪੈਸੇ ਨੂੰ ਪੁੱਛਿਆ, ਤਾਏ ਨੇ ਵੀ ਨਾ ਕਰਤੀ।
ਤਾਏ ਹੋਣੀ ਵੀ ਹੁਣ ਕਿੰਨਾ ਕੁ ਦੇਈ ਜਾਣ।
ਮੈਂ ਸਗੋਂ ਕਿਹਾ ਸੀ ਕਿ ਜਿਹੜਾ ਪੈਲੀ ਦਾ ਠੇਕਾ ਉਹ ਐਤਕੀ ਸਾਨੂੰ ਦੇ ਦਿਓ ਐਡਵਾਂਸ ਹੀ।
ਹੂੰ
ਤੇ ਤਾਇਆ ਮੰਨਿਆ ਨਹੀਂ, ਆਂਦਾ ਸਾਡੇ ਕੋਲ ਤਾਂ ਹੈ ਨਹੀਂ ਗੇ ਹੁਣ ਪੈਸੇ, ਤੁਹਾਨੂੰ ਕਿੱਥੋਂ ਦੇ ਦਈਏ ਪੈਸੇ।
ਚੱਲ ਕੋਈ ਨਹੀਂ, ਤੂੰ ਨਾ ਟੈਨਸ਼ਨ ਲੈ।
ਹਾਏ ਹਾਏ, ਕਦੋਂ ਦੀ ਮੈਂ ਚਾਹ ਫੜਾਈ, ਇਹਨਾਂ ਨੇ ਕਿਤੇ ਘੁੱਟ ਨਹੀਂ ਭਰਿਆ ਚਾਹ ਦਾ। ਖਰੇ ਕੀ ਗੱਲਾਂ ਕਰੀ ਜਾਂਦੇ ਕਿ ਬਾਤਾਂ ਪਾਉਣ ਡਏ ਆਏ। ਅਜੇ ਤੇ ਪਰਸੋਂ ਹੋ ਕੇ ਗਿਆ ਵਾ, ਐਡਾ ਦੁੱਖ ਸੁੱਖ ਗੂੜਾ ਹੋ ਗਿਆ ਜਿਹੜਾ ਕਿਤੇ ਗੱਲਾਂ ਨਹੀਂ ਮੁੱਕਣ ਡਈਆਂ। ਪਤਾ ਨਹੀਂ ਹੁਣ ਕੀ ਕਹਿਣ ਡਿਆ ਹੋਣਾ ਤੇ ਕੀ ਨਹੀਂ।
ਹਾਂਜੀ।
ਆ ਨਾ ਮੈਨੂੰ ਅੱਜ ਨਾ ਪੈਸੇ ਲੱਭੇ ਤੇਰੇ ਭਾਈ ਦੇ ਉਹਦੇ ਚੋਂ, ਪਰਸ ਚੋਂ, ਉਹ ਕੱਪੜਿਆਂ ਚੋਂ ਮੈਨੂੰ ਤਾਂ ਸਮਝ ਨੀ ਲੱਗਣ ਦੀ। ਆ ਲੈ ਫੜ, ਤੂੰ ਰੱਖ ਲੈ
ਰਹਿਣ ਦੇ ਭੈਣੇ।
ਰੱਖ ਲੈ ਰੱਖ ਲੈ ਕਰਨ।
ਨਹੀਂ ਨਹੀਂ, ਕੋਈ
ਨਹੀਂ ਬਾਊ,
ਕੀ ਕਰਨ ਨੂੰ ਕੀ ਕਰਨ ਡਈ ਆ?
ਗੱਲ ਨਹੀਂ, ਰੱਖੋ ਤੁਸੀਂ ਆਪ।
ਪੈਸੇ ਦੇਣ ਡਈ ਆ?
ਨਹੀਂ ਮੰਮੀ, ਮੈਂ ਥੋੜਾ ਦੇਣ ਡਈ ਆ ਪੈਸੇ, ਉਹ ਦੇਣ ਡਿਆ ਮੈਨੂੰ।
ਹਾਂ।
ਤੇ ਮੈਂ ਸਗੋਂ ਕਹੀ ਜਾਂਦੀ ਨਹੀਂ ਤੂੰ ਨਿੱਕਾ ਵਾ ਬਹੂ ਆ ਲੈ।
ਰੱਖ
ਉਹਦੇ ਕੋਲ ਨਿਆਣੇ ਕੋ ਪੈਸੇ ਕਿੱਥੋਂ ਆਏ?
ਮੰਮੀ ਨੇ ਦੇ ਕੇ ਘੱਲੇ ਸੀ ਨਾ।
ਅੱਛਾ ਅੱਛਾ, ਤੇ ਚੱਲ ਫਿਰ ਲੱਲਾ ਆ ਕੇ।
ਕੋਈ ਨੀ, ਰੱਖ ਲਓ ਭੈਣੇ ਤੁਸੀਂ।
ਨਹੀਂ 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 ਕਰਨਾ।
ਨਹੀਂ ਨਹੀਂ, ਰੱਖੋ, ਕੋਈ ਗੱਲ ਨਹੀਂ ਤੁਸੀਂ।
ਨਹੀਂ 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 ਬਹੂ ਰੱਖ ਲੈ।
ਹਾਏ ਹਾਏ ਨੀ ਭੈਣੇ, ਫੜ ਲੈ ਪੈਸੇ, ਮੁੜ ਕੇ ਆਖਣਾ ਮੇਰਾ ਵੀਰ ਆਇਆ ਤੇ ਕੁਛ ਦੇ ਕੇ ਨਹੀਂ ਗਿਆ, ਆਖਣਾ ਖਾਲੀ ਹੱਥ ਹੀ ਚਲ ਗਿਆ ਵਾ। ਇਹ ਕਿਹੜੇ ਇੰਨੇ ਆ, ਕਿੰਨੇ ਆ ਕਰਨ?
ਦੋ ਸੌ ਰੁਪਇਆ।
ਦੱਸ। ਆਹੋ, ਇਹ ਕਿਹੜੇ ਜ਼ਿਆਦੇ ਆ, ਫੜ ਲਾ, ਰੱਖ ਲਾ।
ਲੈ ਲਓ ਭੈਣ, ਕੋਈ ਗੱਲ ਨਹੀਂ।
ਰੱਖ ਲੈ ਰੱਖ ਲੈ, ਕਿਤੇ ਨਿੰਬੂ ਨਿੰਬੂ ਲਿਆਵਾਂਗੇ, ਨਿੰਬੂ ਪਾਣੀ ਬਣਾ ਕੇ ਦਵਾਂਗੇ। ਮਨਜੋਤ ਆਉਂਦਾ ਵਾ, ਕੱਖ ਕੱਢਦਾ ਝੋਨੇ ਚੋਂ।
ਐਦਾਂ ਦੇ ਕੰਮ ਨਾ ਕਰਿਆ ਕਰ। ਪੈਸੇ ਤੇ ਮੇਰਾ ਭਰਾ ਆਵੇ ਤੇ ਕਿਤੇ ਹਜ਼ਾਰ ਹਜ਼ਾਰ, ਕਿਤੇ ਦੋ ਦੋ ਹਜ਼ਾਰ ਫੜਾਉਂਦਾ ਤੇ ਮੈਂ ਝੱਟ ਫੜਦੀ। ਮੈਂ ਨਹੀਂ ਲਿਆ ਫੜਾ ਭਰਾਵਾ, ਲੋੜ ਹੀ ਆ ਤੇ ਤੂੰ ਤੇ ਹੱਦ ਕਰੀ ਜਾਨੀ ਆ।
ਮੈਂ ਕਿਹਾ ਚੱਲ ਘਰ ਤੇ ਵੀ ਪੈਸੇ ਲੱਗਣ ਡੇ, ਫਿਰ ਮੰਮੀ ਦੇ ਵੀ ਇਲਾਜ ਤੇ ਲੱਗਣ।
ਤੇ ਪੈਸੇ ਹੈਗੇ ਹੀ ਆ ਤੇ ਲੱਗਣ ਡੇ। ਦੱਸ, ਕੋਠੇ ਪਾਉਣੇ ਤੇ ਕਿਤੇ ਖੁਸ਼ੀ ਵਾਲੀ ਗੱਲ ਵਾ? ਕਿਤੇ ਲੰਗਰ ਵਾਲਾ ਹਿਸਾਬ, ਰੋਟੀ ਪਾਣੀ ਖਵਾ ਲੈਣਾ ਮਿਸਤਰੀਆਂ ਨੂੰ, ਕਿਤੇ ਛੋਟੀ ਗੱਲ ਥੋੜੀ ਹੁੰਦੀ ਆ। ਕਰਮਾਂ ਭਾਗਾਂ ਵਾਲੇ ਦਿਨ ਤੇ ਜਿਹੜੇ ਕੋਠੇ ਪੈਂਦੇ ਆ, ਤੇ ਨਾਲੇ ਚਾਰ ਪੈਸੇ ਹੋਣਗੇ ਤੇ ਕੋਠੇ ਪਾਉਣ ਡੇ ਆ। ਵਿੱਚੋਂ ਫੇਰ ਵੀ ਤੈਨੂੰ ਤਾਂ ਦੋ ਸੌ ਦਿੱਤਾ, ਭਾਵੇਂ ਪੰਜ ਸੌ ਵੀ ਦੇ ਦਿੰਦਾ ਤਾਂ ਵੀ ਕੋਈ ਗੱਲ ਨਹੀਂ। ਪੀਓ ਚਾਹ ਹੈ, ਤੂੰ ਤੇ ਚਾਹ ਦਾ ਘੁੱਟ ਨਹੀਂ ਭਰਿਆ ਕਿਤੇ।
ਹਾਂਜੀ ਹਾਂਜੀ, ਕੋਈ ਨਹੀਂ, ਪੀਂਦੇ।
ਚਾਹ ਪੀ ਲੋ।
ਤੈਨੂੰ ਫੜਦਾ ਮੇਰੇ ਕੋਲ।
ਆਹੋ, ਪੀ ਲੋ ਚਾਹ।
ਕੋਈ ਗੱਲ ਨਹੀਂ।
ਗੱਲ ਵੀ ਕੀ ਕਰਨੀ, ਤੂੰ ਉਦੋਂ ਹੀ ਛੇਤੀ ਛੇਤੀ ਫੜ ਲੈਂਦਾ ਨਾ।
ਚੱਲ ਕੋਈ ਗੱਲ ਨਹੀਂ ਭੈਣੇ, ਰਹਿਣ ਦੇ ਤੂੰ। ਪੈਸੇ ਕੀ ਕਰਨੇ ਆ?
ਨਹੀਂ, ਤੂੰ ਲੈ ਜਾ, ਤੂੰ ਲੈ ਜਾ, ਕੋਈ ਗੱਲ ਨਹੀਂ, ਵੇਖੀ ਜਾਊਗੀ।
ਨਹੀਂ ਨਹੀਂ, ਫਿਰ ਪਤਾ ਲੱਗ ਜਾਣਾ ਉਹਨਾਂ ਨੂੰ।
ਨਹੀਂ, ਤੂੰ ਮੰਮੀ ਦੀ ਦਵਾਈ ਲਿਆ, ਜਿੰਨੀ ਆਓ ਨਾ ਮੰਮੀ ਦੀ ਦਵਾਈ ਓਨੀ ਤੂੰ ਲਿਆ।
ਫਿਰ ਪਤਾ ਲੱਗ ਜਾਣਾ ਉਹਨਾਂ ਨੂੰ, ਤੁਸੀਂ ਰਹਿਣ ਦਿਓ।
ਕੋਈ ਗੱਲ ਨਹੀਂ, ਨਹੀਂ ਪਤਾ ਲੱਗਦਾ, ਕੁਛ ਨਹੀਂ ਕਹਿਣਾ ਉਹਨਾਂ ਨੇ। ਉਹ ਤੇ ਉਦਾਂ ਹੀ ਕਹਿੰਦੇ ਸੀ ਵੀ ਭੈਣ ਭਰਾ ਦਾ ਪਿਆਰ ਹੁੰਦਾ ਵਾ, ਤੂੰ ਨਾ ਟੈਨਸ਼ਨ ਲੈ, ਕੁਛ ਨਹੀਂ ਕਹਿੰਦੇ। ਮੰਮੀ ਦਾ ਤੇ ਸੁਭਾਅ ਹੀ ਬਹੁਤ ਚੰਗਾ ਵਾ, ਬੜੇ ਖੁੱਲੇ ਦਿਲ।
ਪਰ ਫਿਰ ਵੀ ਉਹਨਾਂ ਨੇ ਬਾਅਦ ਚੋਂ ਤੁਹਾਨੂੰ ਪੁੱਛਣਾ ਹੀ ਆ।
ਨਹੀਂ ਕੋਈ ਨਹੀਂ, ਮੈਂ ਕਹਿਣਾ ਨਿਆਣਿਆਂ ਨੇ ਖਰਚ ਖੁਰਚ ਲਏ ਹੈਗੇ, ਮੇਰੇ ਕੋਲ ਹੋਰ ਬੜੇ ਪੈਸੇ ਹੈਗੇ ਆ।
ਨਹੀਂ ਮੈਂ ਨਾ ਸਗੋਂ ਰੱਖ ਲਓ।
ਨਹੀਂ, ਤੂੰ ਲੈ ਜਾ, ਤੂੰ ਚਾਹ ਪੀ ਮੇਰੇ ਕੋਲ ਆ ਲੈ। ਤੂੰ ਦੱਸਿਆ ਹੁੰਦਾ ਤੇ ਮੈਂ ਬਿਸਕੁਟ ਬੁਸਕੁਟ ਵੀ ਲਿਆਉਣੇ ਸੀਗੇ ਤੇਰੇ ਲਈ।
ਨਹੀਂ ਨਹੀਂ, ਕੋਈ ਗੱਲ ਨਹੀਂ।
ਹਾਏ ਭੈਣ ਜੀ, ਕੀ ਹੋ ਗਿਆ ਵਾ? ਮੈਂ ਤਾਂ ਜੇ ਹੁਣੇ ਗਈ ਉੱਠ ਕੇ।
ਪਤਾ ਨਹੀਂ ਕੀ ਪਤਾ ਨਹੀਂ ਕੀ ਗੱਲ ਹੋਈ ਪਰਮ, ਭਰਾ ਮੇਰਾ ਪਹਿਲਾਂ ਹੀ ਸਾਥ ਛੱਡ ਗਿਆ, ਹੁਣ ਭਰਜਾਈ ਵੀ ਛੱਡ ਗਈ।
ਭੈਣ ਜੀ, ਕਰਨ ਨੂੰ ਫੋਨ ਕੀਤਾ ਜੇ?
ਕਰਨ ਦਾ ਫੋਨ ਨਹੀਂ ਲੱਗਣ ਡਿਆ।
ਹਾਂਜੀ।
ਪਤਾ ਨਹੀਂ ਉੱਥੇ ਮੋਬਾਈਲ 'ਚ ਪੈਸੇ ਹੈ ਨਹੀਂਗੇ। ਆਵੇ ਅਮਰੂਦ ਤੋੜ ਕੇ ਲਾਗੇ ਰੱਖਿਆ ਸੀ, ਖਾਣ ਦਾ ਹੁਕਮ ਨਹੀਂ ਮਿਲਿਆ ਇਹਨੂੰ।
ਮਨਪ੍ਰੀਤ ਨੂੰ ਕਰਨਾ ਹੀ ਫੋਨ।
ਮਨਪ੍ਰੀਤ ਨੂੰ ਕਰ ਲੈਨੇ, ਕੋਈ ਨਹੀਂ। ਤੇ ਮੈਂ ਕੀ ਕਰਨਾ ਹੁਣ ਇਹਨੂੰ?
ਐਡਾ ਸੋਹਣਾ ਘਰ ਪਾਉਣ ਡੇ ਓ ਤੇ ਇਹਨੂੰ ਲੈ ਹੀ ਚੱਲਦੇ ਕਿਤੇ।
ਮਿੱਟੀ ਨੂੰ ਕਿੱਥੇ ਖੜੀਏ ਚੁੱਕ ਕੇ ਵੀ ਇਹ ਹੈਗਾ ਵਾ ਗਲੀ 'ਚ ਮਿੱਟੀ ਪਈ ਆ।
ਨਹੀਂ ਕਿਤੇ ਵਿਖਾ ਲੈਂਦੇ, ਕਿਤੇ ਵਿਖਾ ਲੈਂਦੇ ਇਹਨਾਂ ਨੂੰ।
ਹੈ ਹੀ ਨਹੀਂ, ਸਾਹ ਹੀ ਲੈਣੀ। ਉਹ ਮੁੰਡਾ ਵੀ, ਉਹ ਮਿਸਤਰੀ ਵੀ ਆ, ਉਹ ਵਿਚਾਰਾ ਚਲ ਗਿਆ,
ਭੈਣ ਜੀ, ਹਾਏ ਐਡਾ ਸੋਹਣਾ ਘਰ ਪਾਉਣ ਡੇ, ਕੀ ਕਰੀਏ ਹੁਣ? ਕਿਤੇ ਕਿਤੇ ਵਸਣ ਦਾ ਮੌਕਾ ਹੀ ਨਹੀਂ ਮਿਲਿਆ ਇਹਨਾਂ ਨੂੰ।
ਵੇਖਣਾ ਨਹੀਂ ਮਿਲਿਆ। ਨਿਆਣਿਆਂ ਦੇ ਸਿਰ ਤੋਂ ਇਹ ਆ ਵੀ ਮਾਪਿਆਂ ਦਾ ਸਾਇਆ ਉੱਠ ਗਿਆ। ਉਹ ਮਨਪ੍ਰੀਤ ਨੂੰ ਪਤਾ ਲੱਗੂਗਾ ਕੀ ਕਰੂਗਾ ਧੀ।
ਹਾਏ ਭੈਣ ਜੀ ਹੁਣ। ਹਾਏ ਭੈਣ ਜੀ।